ਕੀ ਹਾਲ ਆ ਬਾਈ? ਕੱਲ ਆਪਣੀ ਗੱਡੀ ਦਾ ਟੁੱਟ ਗਿਆ ਸੀ ਕਰਾਉਣ ਪਿਨੀਅਨ, ਉਹਨੇ ਮਨ ਟੁੱਟ ਕੇ ਤੇ ਹਿੱਸਾ ਵੀ ਚੱਕਤਾ ਸਾਰਾ, ਤੇ ਮਾਨਸਾ ਤਾਂ ਮਿਲਿਆ ਨਹੀਂ ਹਿੱਸਾ, ਨਵਾਂ ਵੀ ਨਹੀਂ ਮਿਲਿਆ, ਕਬਾੜਾਂ ਚੋਂ ਵੀ ਨਹੀਂ ਮਿਲਿਆ। ਉਹ ਟੁੱਟ ਕੇ ਕਰਾਉਣ ਪਿਨੀਅਨ ਦੇ ਦੰਦਿਆਂ ਨੇ ਆਹ ਚੀਜ਼ ਆਹ ਚੀਜ਼ ਚ ਮੋਰੀ ਕੱਢਤੀ ਇੱਥੇ। ਹੁਣ ਇਹਨੂੰ ਲੈ ਕੇ ਚੱਲੇ ਆਪਾਂ ਡੱਬਵਾਲੀ। ਗੱਗੂ ਹੈਵੀ ਡਰਾਈਵਰ ਹੈ, ਕੋਚ ਹੋਣੀ ਬੈਠੇ ਨੇ। ਵਿੰਡੋ ਚੜਾਉਣੇ ਆ ਕੋਚ ਨੂੰ, ਸਾਰੇ ਐਕਸਲ ਉਕਸਲ ਧਰ ਲਏ ਵਿੱਚ, ਹਿੱਸਾ ਖੋਲ ਕੇ ਧਰ ਲਿਆ। ਦੇਖਦੇ ਆ ਕੀ ਬਣਦਾ। ਹੁਣ ਆਪਾਂ ਡੱਬਵਾਲੀ ਚੱਲਦੇ ਆ। ਬੱਬੀ ਆ ਦਾ ਸਾਈਡ ਹੋ ਜਾ ਬੱਬੀ।
ਬੱਬੀ ਯਾਰ ਸਾਈਡ ਵੀ।
ਹੋਰ ਜੀ ਹੈਰੀ ਜੀ ਠੀਕ ਹੈ, ਕੋਚ ਸਾਹਿਬ ਵੀ ਪਹੁੰਚ ਚੁੱਕੇ ਹੈ। ਲੈ ਬੱਬੀ ਹੋ ਜਾ ਪਾਸੇ।
ਓਏ ਹੋ ਜਾ ਆਪਣੇ ਹੈਡ ਤੇ।
ਉਹ ਤੋਂ ਮੰਗਾਇਆ ਬਟੂਆ, ਗਰਮਾਇਸ਼ ਦਾ ਹੋਆ
ਗਰਮਾਇਸ਼ੋ ਵਾਲੀ ਕਰ ਰੱਖੀ ਹੈ ਗੱਡੀ 'ਚ। ਸੀਸੇ ਸੂਸੇ ਡਾਊਨ ਕਰੋ ਤਾਂ ਮਾੜੇ ਮੋਟੇ ਬਾਪ ਆਓ ਕਿਸੇ ਦਾ।
ਗਰਮਾਇਸ਼ ਘਰ ਛੱਡਿਆ। ਕੋਚ ਕਹਿੰਦਾ ਗੱਡੀ 'ਚ ਭਾਈ ਦੂਜੇ ਪਾਸਿਓਂ।
ਯਾਰ ਉਹਨੇ ਆਇਆ।
ਵਾਹ ਵੇ ਕੋਚ, ਕੋਚ ਕਹਿੰਦਾ ਵਾਹ ਵੇ।
ਲਾ ਲਾ ਬਟੂਆ ਫਕੜ, ਮੈਂ ਤਾਂ ਬਟੂਆ ਹੀ ਲਿਆ।
I card ਦਿਖਾਗਾ ਮੁੰਡੇ ਦਾ ਬਲੌਗ 'ਚ।
I card ਤਾਂ ਰਹਿਣ ਦੇ।
ਖੜ ਜਾ, ਦਿਖਾ ਯਾਰ, ਦਿਖਾ ਦਿਖਾ।
ਨਹੀਂ ਬਾਈ,
ਤੂੰ ਨਿਗਾਹ ਸਿੱਧੀ ਰੱਖ।
ਸੱਟ ਨਾ ਦਿਓ।
ਆ ਰੇ ਆਪਣੇ ਯਾਰ ਗੱਗੂ ਦਾ I card ਦੇਖੋ ਮੁੰਡਿਓ। ਟੂਲ ਟੈਕਸ ਤਾਂ ਕਹਿੰਦਾ ਕੀ ਪੈ ਜੂ, ਗਵਰਨਮੈਂਟ ਆਫ ਪੰਜਾਬ ਹੈ।
ਆਏ ਅੱਛਾ, ਮਾਨਸਾ ਤੋਂ ਚੱਕ ਕੇ ਲਿਆਂਦਾ।
ਮਿਲੂ ਉੱਥੋਂ। ਆ ਦੇ ਆ ਮੋਰਾ ਨਿਕਲ ਗਿਆ ਕੱਲ।
ਐਮਐਸਸੀ ਲਾ ਕੇ ਖੜਾ।
ਗੱਗੂ ਕਹਿੰਦਾ ਚੱਪਲਾਂ ਦੀ ਫੈਕਟਰੀ ਲਾਓ, ਬਹੁਤ ਰੁਪਈਏ ਬਚਦੇ ਆ।
ਭਾਈ ਆਪਣੇ ਬੰਦੇ ਨੇ ਇੱਕ ਨੇ।
ਠੀਕ ਹੈ, ਤੇਰਾ ਕੀ ਬਿਆਨ ਆ ਕੁਝ?
ਆ ਤੁਹਾਡੇ ਪਿੰਡ ਲੱਗੀ ਤਾਂ ਹੈਗੀ ਆ।
ਕੋਚ ਕਹਿੰਦਾ ਕਿਉਂ ਕੋਕ ਪੀਣਾ ਦੁੱਬਰ ਕਰਿਆ।
ਵੀ ਸਾਲ ਲਿਆ ਟਾਈਮ ਨਾਲ ਗੱਡੀ ਦਾ।
ਉਹ ਹਿੱਸਾ ਲਿਆ, ਉਹ ਟਾਈਮ ਨਾਲ ਚੱਪਲਾਂ ਦੀ ਫੈਕਟਰੀ ਆ ਕੇ ਲਾ ਲਾਂਗੇ। ਕੋਚ ਕਹਿੰਦਾ ਆ ਕੇ ਡੱਬਵਾਲੀ ਸਾਗਰ ਡਿਸਪੋਜ਼ਲ ਸਪੇਅਰ ਪਾਰਟ। ਕੀ ਖੜੀ ਆ ਕੋਚ? ਲੈਣੀ ਤਾਂ ਨਹੀਂ ਬਾਡੀ ਜੀਬੀ ਧਰਨ ਨੂੰ। ਹਾਂ ਹੈ ਵੀ ਨੱਕ ਦੋ ਨੱਕ ਦੋ ਹੀ ਕਰਾਉਣਾ।
ਨੱਕ ਜਿਹਾ ਤਾਂ ਹੈ ਨਹੀਂ ਇਹਦਾ।
ਲੈ ਰਿਵਿਊ। ਹਾਂ, ਛਿੱਕਾਂ ਦੋ ਮਾਰੀਆਂ ਕੋਚ ਨੇ।
ਉਹਨੇ ਵੀਰੇ ਕੁਛ ਨਹੀਂ।
ਆਇਓ ਦਿਖਾਉਣੇ ਆ ਤੁਹਾਨੂੰ ਮਾਹੌਲ। ਆ ਪਿਆ ਰਿੰਬੀ ਰਿੰਬ
ਲਾਏ ਲਾਏ ਲਾਏ।
ਜੇ ਜੀਪ ਜਮਾ ਬੰਦ ਬਾਡੀ, ਨਾ ਕਰਦਾ ਨਾ ਫਰਦਾ।
K ten ਜੇ ਕਿਸੇ ਨੂੰ ਸਮਾਨ ਦਬਾਉਣਾ ਹੋਵੇ, ਉਹ ਖੜੀ ਆ ਜਮਾਂ ਤਾਜੀ।
ਹੂੰ ਐਲਟੋ ਉਹ ਉੱਥੇ।
ਕੀ ਹੋਇਆ? ਆਲਟੋ K ten, K ten ਉਹ ਖੜੀ ਆ ਜਮਾਂ ਉੱਚਾ ਮਾਡਲ ਆ ਤੇਰਾਂ। ਇਹਨਾਂ ਨੂੰ ਦੇਖਾਂਗੇ ਆਪਣਾ, ਇਹਨਾਂ ਦੇ ਕੁਛ ਨਹੀਂ ਬੈਠੇ ਬਸ ਨਾ।
ਇੰਜਣ ਦੇਖ ਲਾ ਤੂੰ ਕੋਈ।
ਇੰਜਨ ਦਾ ਪਤਾ ਹੀ ਨਹੀਂ ਕੁਛ।
ਆਹ ਇੰਜਨ ਧਰਨ ਵਾਲਾ ਤੇਰੇ ਵਾਲੇ ਚ
ਕਾਹਦਾ ਇਹ?
ਸੁਜ਼ੂਕੀ ਦਾ ਸਵਿਫਟ ਦਾ ਅੱਗ ਮਾਰਿਆ ਕਰੂ।
ਤੁਸੀਂ ਜਦੋਂ ਕਹਤਾ ਕਿ ਚੀਜ਼ ਹੈ ਸੋਨਾ ਪੀਸ ਦਿਖਾ ਦੇ ਤੁਹਾਨੂੰ, ਸੋਨੇ ਵਰਗੇ ਦਿਖਾ।
ਕਿਹੜੇ ਸਟੇਰਿੰਗਾਂ ਕੋਚ?
ਬਿੱਲੀ ਬਿੱਲੀ
ਬਿੱਲੀ ਦੇ ਰੇਂਜ ਨਾਲ। ਠੀਕ ਆ। ਉਹ ਤੇਰੇ ਵਾਲੀ ਜੀਪ ਦਾ ਇੰਜਨ ਨਾਲ ਦਾ ਕਿਹੜਾ ਉਹ? ਆਹ ਤੇ ਕੇਨ ਪਏ ਓਏ, ਜੀਪ ਦੇ ਕੇਨ।
ਮੇਰੀ ਬਣਾ ਦੋ ਦੀ ਸਾਈਕਲ ਓਏ।
ਅੱਛਾ, ਬਣਾਉਣੇ ਆ ਬਣਾਉਣੇ ਲੈਨੇ ਆ ਵੀਡੀਓ ਚ ਕੋਚ ਨੂੰ। ਲੈ ਜਾਣਾ ਤਾਂ ਨਹੀਂ ਕੇਨ?
ਇਹਦਾ ਮਿੱਠੂ ਦੇ ਵਾਧੂ ਆ। ਆਹ ਦੇ ਗਰਿੱਲ ਪਈ ਮੂਰਲੀ ਯਾਰ।
ਜੀਪ ਦੀ ਐ।
ਹਾਂ, ਜਮਾ ਸਿੱਧੀ ਜਾ ਕੇ ਕਸੀ ਜਾਊ ਮੇਰੇ ਵਾਲੀ ਦੀ ਆਈ ਓਏ, ਉਹਦੀ ਸ਼ੇਡ ਚ ਬਣਾਤੀ ਥਾਰ ਵਾਲੀ ਚ ਰੈਂਗਲਰ, ਉਹ ਚੀਜ਼ ਆ ਇਹ।
ਠੀਕ ਆ। ਐਂ ਧੱਕ ਪਾਉਣੀ ਕੀ ਚ? ਠੀਕ ਆ, ਅੱਛਾ ਅੱਛਾ। ਉਹ ਕਿਆ ਕੰਪਰੈਸਰ ਵਾਲੇ ਪਏ ਨੇ, ਫੱਬਾਂ ਕੰਪਰੈਸਰ, ਰੇਡੀਏਟਰ, ਕਰਦਾਨ ਹਨਾ, ਪਲੇਟਫਾਰਮ ਚੜਕੇ ਵਾਲੇ।
ਹਾਂ, ਪਲੇਟਫਾਰਮ ਚੜ ਕੇ ਵਾਲੇ
ਠੀਕ ਆ ਠੀਕ ਆ। ਉਹਦੇ ਪੰਪ ਰੂਟਰੀ ਕਿਣੇ ਪਏ ਨੇ।
ਜੰਮ
ਠੀਕ ਆ।
ਉਹਦਾ ਵੱਡਾ ਇਹ।
ਇੰਜਣ
ਹਾਂ, ਹੈ ਟੋਇਟਾ ਵਾਲਿਆਂ ਦਾ ਥ੍ਰੀ ਸੀ ਵਾਲਾ ਬਣਦਾ ਯਾਰ, ਟਰਬੋ ਵਾਲਾ ਮੈਨੂੰ ਲੱਗਦਾ।
ਉਹਦੇ ਅਲਟਰਨੇਟਰ ਵੀ ਕਿੱਡਾ ਇਹ ਤਾਂ ਤੁਹਾਡੇ ਵਾਲਾ।
ਹਾਂ
ਠੀਕ ਆ ਠੀਕ ਆ
ਹੈ ਯਾਰ, ਇਹ ਟੋਇਟਾ ਦੀ ਸ਼ੇਪ ਉੱਤੋਂ ਇਹਦਾ ਕਹਿੰਦੇ ਬੜੀ ਤਗੜੀ ਚੀਜ਼ ਆ, ਜਿਹੜੀਆਂ ਨਵੀਆਂ ਤਿਆਰ ਕਰਦੇ ਆ ਇਹ ਧਰ ਕੇ ਦਿੰਦਾ ਟੋਇਟਾ ਥ੍ਰੀ ਸੀ ਵਾਲਾ।
ਠੀਕ ਆ। ਹੂੰ ਠੀਕ ਆ। ਐਂ ਤਾਂ ਜਾਣਕਾਰੀ ਤੈਨੂੰ ਵੀ ਬਹੁਤ ਹੈ, ਇੰਨਾ ਕਾਹਲ ਨਾ ਤੁਰ।
ਲਓ ਬਾਈ, ਆਪਾਂ ਪੁਰਾਣਾ ਹਿੱਸਾ ਲਾਤਾ।
ਡਰਮ ਵੀਰੇ,
ਡਰਮ ਵੀ ਲਿਆ ਦਾਂਗੇ,
ਓਏ ਉਹ ਲਿਆਓ ਆਪਣਾ ਹਿੱਸਾ ਕਿੱਥੇ ਆ ਉਹ ਦੂਜਾ?
ਉਹ ਗੱਡੀ ਉੱਧਰ ਲਿਜਾਣੀ ਪਊ ਹਨਾ।
ਅੱਛਾ, ਡਰਮ ਤੇ ਗੁੱਛਾ ਰਹਿ ਗਏ ਦੇਂਗਾ ਬਾਈ ਕਹਿੰਦਾ।
ਹੂੰ
ਦੇਖ ਕੇ ਸਮਾਰ ਕੇ ਤਾਂ ਕਿਤੇ ਮੂੰਹ ਨਾ ਵੱਜੇ, ਧਿਆਨ ਨਾਲ ਹੁਣ ਨਾਲ।
ਲਓ ਬਾਈ, ਆਪਾਂ ਬਾਈਆਂ ਲਵੇ ਆਏ ਸੀ। ਹਾਂ ਬਾਈ, ਤੁਹਾਡੇ ਕੋਲ ਕੀ ਕੀ ਸਮਾਨ ਮਿਲ ਸਕਦਾ?
ਆਪਣੇ ਕੋਲ ਵੀਰੇ ਮਹਿੰਦਰਾ ਗੱਡੀਆਂ ਦਾ ਹਰ ਪਾਰਟਸ ਹੁੰਦਾ ਹੈ, ਬਲੈਰੋ ਪਿਕਅਪ ਦਾ, ਮੈਕਸੀ ਟਰੱਕ ਦਾ, ਨਿਊ ਪਾਰਟਸ, ਓਲਡ ਪਾਰਟਸ।
ਠੀਕ ਆ ਵੀਰੇ, ਤੇ ਆਪਣਾ ਕੰਟੈਕਟ ਨੰਬਰ ਬੋਲਿਓ ਬਾਈ।
ਹਾਂਜੀ, ਆਪਣਾ ਕੰਟੈਕਟ ਨੰਬਰ ਅੱਠ ਨੌਂ ਤਿੰਨ ਜ਼ੀਰੋ ਤਿੰਨ ਇੱਕ ਜ਼ੀਰੋ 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 ਤਿੰਨ ਵੀਰੇ, ਨੌਂ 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 ਇੱਕ ਦੋ ਜ਼ੀਰੋ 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 ਚਾਰ ਦੋ।
ਠੀਕ ਆ, ਓਕੇ ਬਾਈ। ਕੋਈ ਵੀ ਪਾਰਟ ਪਤਾ ਕਰਨਾ ਬਾਈ ਵਰਗਿਆਂ ਨੂੰ ਕਾਲ ਕਰ ਸਕਦੇ ਹੋ, ਅਗਰ ਡਿਸਪੋਜ਼ਲ ਸਟੋਰ।